ਹੈਗੀ ਹੈ ਯਾਰ, ਸਾਂਝ ਹੋਣ ਦਾ ਮਤਲਬ ਜੇ ਕੋਈ ਫੋਨ ਤੇ ਗੱਲ ਕਰ ਲੈਂਦਾ ਸਾਲੇ, ਉਹਦਾ ਬਣ ਜਾਂਦਾ ਹੈ?
ਇਹੀ ਸਾਬਤ ਕਰਨਾ ਚਾਹੁੰਦਾ।
ਨਹੀਂ, ਜੇ ਫੋਨ ਤੇ ਗੱਲ ਕਰ ਲੈਂਦਾ ਹੈ, ਤੁਹਾਡੇ ਲੀਡਰਾਂ ਦੀਆਂ ਫੋਨ ਤੇ 36 ਗੱਲਾਂ ਹੁੰਦੀਆਂ, ਵੱਖਰੀ ਵੱਖਰੀ ਪਾਰਟੀ ਦੇ ਲੀਡਰਾਂ ਨਾਲ ਹੁੰਦੀਆਂ।
ਉਹਨਾਂ ਦੀ ਗੱਲ ਵੱਖਰੀ ਹੈ।
ਤੇ ਮੈਂ ਅਕਾਲ ਤਖਤ ਦਾ ਜਥੇਦਾਰ ਹਾਂ, ਕਿਸੇ ਮਰਜ਼ੀ, ਮੈਂ ਪ੍ਰਧਾਨ ਮੰਤਰੀ ਨਾਲ ਵੀ ਗੱਲ ਕਰ ਸਕਦਾ ਸੀ, ਕਰਦਾ, ਕੀਤੀ ਹੈ, ਦੱਸ।
ਜਥੇਦਾਰ ਨੇ, ਪਹਿਲੇ ਵੀ ਜਥੇਦਾਰ ਰਹੇ ਆ।
ਯਾਰ, ਮੇਰੀ ਗੱਲ ਹੈ, ਮੈਂ ਮੇਰੀ ਹੈ, ਮੈਂ ਕੀਤੀ ਹੈ, ਪ੍ਰਧਾਨ ਮੰਤਰੀ ਨਾਲ ਵੀ ਗੱਲ ਕੀਤੀ ਹੈ।
ਵਿਰਸਾ ਸਿੰਘ ਵਲਟੋਹਾ ਤੇ ਗਿਆਨੀ ਜਥੇਦਾਰ ਹਰਪ੍ਰੀਤ ਸਿੰਘ ਦਾ ਮਾਮਲਾ ਲਗਾਤਾਰ ਭਖਦੀ ਜਾ ਰਿਹਾ। ਦੱਸ ਦਿੰਦੇ ਹਾਂ ਕਿ ਵਿਰਸਾ ਸਿੰਘ ਵਲਟੋਹਾ ਨੇ ਸੋਸ਼ਲ ਮੀਡੀਆ ਦੇ ਉੱਤੇ ਆਪਣੇ ਇੱਕ ਵੀਡੀਓ ਪਾਈ ਹੈ, ਜਿਸ ਦੇ ਵਿੱਚ ਉੱਪਰ ਲਿਖਿਆ ਹੈ ਕਿ ਇਹ ਵੀਡੀਓ 15 ਅਕਤੂਬਰ ਦੀ ਹੈ, ਜਦੋਂ ਉਹਨਾਂ ਦੀ ਪੇਸ਼ੀ ਸੀ 15 ਅਕਤੂਬਰ ਨੂੰ ਪੰਜ ਸਿੰਘ ਸਾਹਿਬਾਨ ਜਥੇਦਾਰਾਂ ਦੇ ਅੱਗੇ, ਤਾਂ ਉਸ ਦਿਨ ਦੀ ਵੀਡੀਓ ਹੈ ਤੇ ਇਹ ਵੀਡੀਓ ਵਾਇਰਲ ਹੋ ਰਹੀ ਹੈ। ਇਸ ਤਰੀਕੇ ਦੀ ਗੱਲ ਵਿਰਸਾ ਸਿੰਘ ਵਲਟੋਹਾ ਨੇ ਲਿਖੀ ਹੈ। ਦੂਜੇ ਪਾਸੇ ਵਿਰਸਾ ਸਿੰਘ ਵਲਟੋਹਾ ਨੇ ਇਹ ਵੀ ਲਿਖਿਆ ਹੈ ਕਿ ਤੈਸ਼ ਦੇ ਵਿੱਚ ਆਣ ਕੇ ਗਿਆਨੀ ਜਥੇਦਾਰ ਹਰਪ੍ਰੀਤ ਸਿੰਘ ਨੇ ਗੱਲ ਕਬੂਲ ਕੀਤੀ ਹੈ, ਸਵੀਕਾਰ ਕੀਤਾ ਹੈ ਕਿ ਉਹਨਾਂ ਦੀ ਸਾਂਝ ਕੇਂਦਰ ਸਰਕਾਰ ਨਾਲ ਹੈ, ਪ੍ਰਧਾਨ ਮੰਤਰੀ ਨਾਲ ਉਹਨਾਂ ਦੀ ਗੱਲਬਾਤ ਹੁੰਦੀ ਰਹਿੰਦੀ ਹੈ। ਤਾਂ ਇਸ ਤਰੀਕੇ ਦੀ ਗੱਲ ਸਵੀਕਾਰ ਕੀਤੀ ਹੈ ਵਿਰਸਾ ਸਿੰਘ ਵਲਟੋਹਾ ਨੇ ਆਪਣੇ ਸੋਸ਼ਲ ਮੀਡੀਆ ਸਾਈਟ ਦੇ ਉੱਤੇ ਲਿਖਿਆ ਹੈ। ਤੇ ਦੂਜੇ ਪਾਸੇ ਉਹਨਾਂ ਵੱਲੋਂ ਇਹ ਵੀ ਕਿਹਾ ਗਿਆ ਕਿ ਕਈ ਵਾਰ ਗੱਲ ਕਰਦੇ ਹੋਏ ਗਿਆਨੀ ਜਥੇਦਾਰ ਹਰਪ੍ਰੀਤ ਸਿੰਘ ਨੇ ਗਾਲਾਂ ਵੀ ਕੱਢੀਆਂ, ਜੋ ਕਿ ਵਿੱਚ ਰਿਕਾਰਡ ਨੇ। ਕਈ ਵਾਰ ਸਾਲੇ ਸ਼ਬਦ ਦੀ ਵੀ ਜਿਹੜੀ ਵਰਤੋਂ ਕੀਤੀ ਗਈ ਹੈ। ਤਸਵੀਰਾਂ ਦੇ ਵਿੱਚ ਤੁਸੀਂ ਦੇਖੋ ਕਿ ਜਿਹੜੀ ਵੀਡੀਓ ਤੈਸ਼ ਦੇ ਵਿੱਚ ਆਣ ਕੇ ਦੋਨੇ ਤਲਖੀ ਦੇ ਵਿੱਚ ਨੇ, ਵਿਰਸਾ ਸਿੰਘ ਵਲਟੋਹਾ ਤੇ ਗਿਆਨੀ ਜਥੇਦਾਰ ਹਰਪ੍ਰੀਤ ਸਿੰਘ। ਤਾਂ ਇਹ ਵੀਡੀਓ ਸੋਸ਼ਲ ਮੀਡੀਆ ਤੇ ਬਹੁਤ ਵਾਇਰਲ ਹੋ ਰਹੀ ਹੈ, ਜੋ ਕਿ ਵਿਰਸਾ ਸਿੰਘ ਵਲਟੋਹਾ ਵੱਲੋਂ ਆਪਣੇ ਸੋਸ਼ਲ ਮੀਡੀਆ ਸਾਈਟ ਦੇ ਉੱਤੇ ਪਾਈ ਹੋਈ ਹੈ। ਤਾਂ ਇਸ ਨੂੰ ਲੈ ਕੇ ਦੋਨਾਂ ਦੀ ਆਪਸੀ ਕੀ ਗੱਲਬਾਤ ਹੋਈ ਹੈ, ਉਹ ਵੀ ਤੁਹਾਨੂੰ ਸੁਣਾਉਂਦੇ ਹਾਂ। ਪਰ ਇੱਥੇ ਸਵਾਲ ਇਹ ਖੜੇ ਹੁੰਦੇ ਨੇ ਕਿ ਕਿਸ ਨੇ ਵਾਇਰਲ ਕੀਤੀ ਹੈ, ਦੂਜੇ ਪਾਸੇ ਇਹ ਵੀਡੀਓ ਅੰਦਰ ਤੋਂ ਲੀਕ ਕਿਵੇਂ ਹੋਈ ਹੈ? ਕਿਉਂਕਿ ਜਦੋਂ ਪੰਜ ਸਿੰਘ ਸਾਹਿਬਾਨ ਜਥੇਦਾਰ ਕਿਸੇ ਨੂੰ ਆਪਣੇ ਅੱਗੇ ਪੇਸ਼ ਕਰਦੇ ਨੇ, ਕਿਸੇ ਦੇ ਕੋਈ ਪੇਸ਼ੀ ਲੈਂਦੇ ਨੇ, ਤਾਂ ਉਸ ਅੰਦਰ ਦਾ ਡਾਟਾ ਕੌਣ ਅੰਦਰ ਤੋਂ ਜਿਹੜਾ ਡਾਟਾ ਲੀਕ ਕਰ ਰਿਹਾ ਹੈ, ਕਿਸ ਨੇ ਲੀਕ ਕੀਤਾ ਹੈ, ਇਹ ਵੱਡੇ ਸਵਾਲ ਖੜੇ ਹੋਣਗੇ। ਇਸ ਨੂੰ ਲੈ ਕੇ ਹੁਣ ਜੋ ਪੰਜ ਸਿੰਘ ਸਾਹਿਬਾਨਾਂ ਦਾ ਅੱਗੇ ਕੀ ਬਿਆਨ ਆਉਂਦਾ ਹੈ, ਗਿਆਨੀ ਹਰਪ੍ਰੀਤ ਸਿੰਘ ਬਾਰੇ ਜੋ ਜਥੇਦਾਰ ਨੇ ਉਹਨਾਂ ਬਾਰੇ ਵੀ ਸੂਤਰਾਂ ਤੋਂ ਹਵਾਲੇ ਤੋਂ ਅੱਜ ਖਬਰ ਆਈ ਸੀ ਕਿ ਉਹ ਅਸਤੀਫਾ ਦੇ ਸਕਦੇ ਨੇ, ਜਿਸ ਤਰੀਕੇ ਨਾਲ ਇਹ ਵੀਡੀਓ ਵਾਇਰਲ ਹੋਈ ਹੈ। ਪਰ ਆਉਣ ਵਾਲੇ ਦਿਨਾਂ 'ਚ ਦੇਖਦੇ ਕਿ ਹੁਣ ਕੀ ਅੱਗੇ ਐਕਸ਼ਨ ਹੁੰਦਾ ਹੈ, ਕੀ ਅੱਗੇ ਗੱਲਬਾਤ ਹੁੰਦੀ ਹੈ ਕਿ ਵਿਰਸਾ ਸਿੰਘ ਵਲਟੋਹਾ ਹੱਥੋਂ ਕੀ ਪੈ ਗਏ ਨੇ ਗਿਆਨੀ ਜਥੇਦਾਰ ਹਰਪ੍ਰੀਤ ਸਿੰਘ ਦੇ ਪਿੱਛੇ, ਜਿਸ ਤਰੀਕੇ ਨਾਲ ਪਿਛਲੇ ਦਿਨਾਂ ਦੋਨਾਂ ਦੇ ਵਿੱਚ ਤਲਖੀ ਨਜ਼ਰ ਆ ਰਹੀ ਹੈ। ਤੇ ਇਸ ਨੂੰ ਲੈ ਕੇ ਤੁਸੀਂ ਵੀ ਸੁਣੋ ਤੇ ਪੂਰੀ ਵੀਡੀਓ ਦੇ ਵਿੱਚ ਦੋਨਾਂ ਦੀ ਗੱਲਬਾਤ ਹੋਈ ਕੀ ਹੈ।